ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Dhillon Royal boutique ਤੇ। ਅੱਜ ਇੱਕ ਨਵਾਂ ਜਿਹਾ ਸੂਟ ਬਹੁਤ ਹੀ ਸੋਹਣੇ ਕਲਰ ਕੰਬੀਨੇਸ਼ਨ ਦੇ ਵਿੱਚ ਰੈਡੀ ਹੋ ਕੇ ਆਇਆ ਸੀ, ਤਾਂ ਅਸੀਂ ਸੋਚਿਆ ਤੁਹਾਡੇ ਨਾਲ ਉਹ ਡਿਜ਼ਾਈਨ ਸ਼ੇਅਰ ਕੀਤਾ ਜਾਵੇ। ਰਸਟ ਔਰੇਂਜ ਤੇ ਸਕਾਈ ਜੇ ਕਲਰ ਦੇ ਵਿੱਚ ਇਹ ਕਲਰ ਕੰਬੀਨੇਸ਼ਨ 'ਚ ਸੂਟ ਰੈਡੀ ਹੋਇਆ। ਪੈਚ ਵਰਕ ਦੇ ਨਾਲ ਇਹ ਸੂਟ ਰੈਡੀ ਹੋਇਆ। ਤੁਸੀਂ ਸਲਵਾਰ ਦੇ ਉੱਪਰ ਦੇਖ ਸਕਦੇ ਹੋ ਕਿੰਨਾ ਸੋਹਣਾ ਮੋਤੀਆਂ ਤੇ ਸਿੱਪੀਆਂ ਦੇ ਨਾਲ ਵਰਕ ਹੋਇਆ ਹੋਇਆ। ਬਾਜੂ ਤੁਸੀਂ ਦੇਖ ਸਕਦੇ ਹੋ, ਫਰੰਟ ਦੇ ਉੱਪਰ ਪੈਚ ਵਰਕ ਲਗਾ ਕੇ ਫਿਰ ਉੱਪਰ ਦਬਕੇ ਦੇ ਨਾਲ ਵਰਕ ਕੀਤਾ ਹੋਇਆ, ਪਰਲ ਨਾਲ ਵਰਕ ਕੀਤਾ ਹੋਇਆ ਤੇ ਬਾਜੂ ਦੇ ਸ਼ੋਲਡਰ ਤੇ ਵੀ ਆਪਾਂ ਇੱਕ ਫਲਾਵਰ ਦਾ ਟੱਚ ਦਿੱਤਾ, ਜਿਹੜਾ ਕਿ ਬਹੁਤ ਹੀ ਸੋਹਣਾ ਲੱਗ ਰਿਹਾ। ਘੇਰਾ ਤੁਸੀਂ ਇਹਦਾ ਦੇਖ ਸਕਦੇ ਹੋ, ਕੱਟ ਵਰਕ ਦੇ ਨਾਲ ਡਿਜ਼ਾਈਨਿੰਗ ਹੋਈ ਹੋਈ ਹੈ ਘੇਰੇ ਦੀ, ਸਿੱਪੀ ਵਰਕ ਹੈ, ਮੋਤੀ ਵਰਕ ਹੈ ਤੇ ਦਬਕੇ ਦੇ ਨਾਲ ਤੇ ਆਪਾਂ ਥ੍ਰੈਡ ਦੇ ਨਾਲ ਇਹ ਸਾਰਾ ਕੰਮ ਦੀ ਫਿਨਿਸ਼ਿੰਗ ਦਿੱਤੀ ਹੈ। ਬਹੁਤ ਹੀ ਸੋਹਣਾ ਇਹ ਪਾਰਟੀ ਵੀਅਰ ਜਿਹਾ ਇੱਕ ਸੂਟ ਰੈਡੀ ਹੋਇਆ। ਤੁਸੀਂ ਆਪਣੀ ਚੁਆਇਸ ਦੇ ਇਹਨੂੰ ਕਿਸੇ ਵੀ ਕਲਰ ਤੇ ਰੈਡੀ ਕਰਾ ਸਕਦੇ ਹੋ। ਪ੍ਰੋਪਰ ਤੁਹਾਨੂੰ ਪਿੱਕ ਇਹਦੀ ਆਪਾਂ ਲਾਸਟ ਵੀਡੀਓ ਦੇ ਐਂਡ ਵਿੱਚ ਦੇਖਿਓ, ਪ੍ਰੋਪਰ ਲੁੱਕ ਇਹਦੀ ਬਹੁਤ ਸੋਹਣੀ ਹੈ। ਦੁਪੱਟਾ ਇਹਦੇ ਨਾਲ ਮਰਜੈਂਟਾ ਕਲਰ ਦਾ ਰੈਡੀ ਹੋਇਆ। ਕਰੇਪ ਦੇ ਉੱਪਰ ਇਹ ਸੂਟ ਰੈਡੀ ਹੋਇਆ ਤੇ ਔਰਗੈਂਜਾ ਦਾ ਇਹਦੇ ਨਾਲ ਦੁਪੱਟਾ ਰੈਡੀ ਹੋਇਆ, ਲੈਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੈ। ਤੁਸੀਂ ਇਹਨੂੰ ਘਰ ਬੈਠੇ ਆਨਲਾਈਨ ਆਰਡਰ ਕਰਕੇ ਮੰਗਵਾ ਸਕਦੇ ਹੋ। ਤੁਹਾਨੂੰ ਸੂਟ ਦਾ ਡਿਜ਼ਾਈਨ ਕਿੱਦਾਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ।